ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਧਨੀ ਕਲਾਂ, ਜ਼ਿਲ੍ਹੇ ਮੋਗੇ ਦੇ ਮਨਮੱਤੇ ਨਗਰ ਪਿੰਡ ਸੁਖਵੀਰ ਬਾਈ ਦੇ ਕੋਲ। ਤੇ ਮਿੱਤਰੋ ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਪੈਂਦਾ ਵਾ, ਜਿਹੜੇ ਚੋਬਰ ਦਾ, ਉਸ ਚੋਬਰ ਦੇ ਕੋਲੇ ਆ। ਸੁਖਵੀਰ ਬਾਈ, ਰਾਮ ਰਾਮ, ਸਤਿ ਸ੍ਰੀ ਅਕਾਲ ਤੇ ਦੀਵਾਲੀ ਦੀਆਂ ਲੱਖ ਲੱਖ ਮੁਬਾਰਕ।
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ।
ਹਾਂਜੀ, ਹੋਰ ਸੁਖਵੀਰ ਵੀਰੇ, ਘਰ ਪਰਿਵਾਰ ਚੜ੍ਹਦੀ ਕਲਾ ਜੇ ਸਾਰੇ?
ਹਾਂਜੀ ਵੀਰੇ ਵਧੀਆ ਵੀਰੇ। ਹਾਂਜੀ ਵੀਰੇ ਵਧੀਆ।
ਐਂ ਦੱਸ ਮੈਨੂੰ ਯਾਰ, ਦੀਵਾਲੀ ਕੱਲ੍ਹ ਨੂੰ ਮਨਾਉਣੀ ਹੈ ਕਿ ਪਰਸੋਂ ਮਨਾਈਏ ਹੁਣ?
ਵੀਰੇ ਵਿੱਚ ਹੀ ਕੱਲ੍ਹ ਨੂੰ ਕਹੀ ਜਾਂਦੇ, ਵਿੱਚ ਹੀ ਪਰਸੋਂ ਕਹੀ ਜਾਂਦੇ ਹਨਾ।
ਉਹੀ ਤਾਂ ਗੱਲ ਆ ਨਾ ਇਹ ਯਾਰ, ਤਿਉਹਾਰ ਤਾਂ ਇੱਕ ਬਣਾਉਣਾ ਚਾਹੀਦਾ ਯਾਰ ਹਨਾ।
ਹਾਂਜੀ ਵੀਰੇ।
ਇਹ ਵੀ ਲੋਕ ਅੱਡੋ ਅੱਡੀ ਕਰੀ ਬੈਠੇ, ਮਾੜੀ ਗੱਲ ਆ ਵੈਸੇ ਯਾਰ।
ਹਾਂਜੀ ਵੀਰੇ।
ਇੱਕ ਤਰੀਕ ਰੱਖੋ, 20 ਦੀ ਕਹਿੰਦੇ ਆ ਵੈਸੇ, ਹੁਣ ਪਤਾ ਨਹੀਂ, ਨਾਲੇ ਦੱਸ ਦਿਓ ਬਾਈ ਬਣ ਕੇ ਕਮੈਂਟ ਕਰਕੇ, ਅਸੀਂ ਕਿਤੇ ਗਲਤ ਤਾਂ ਨਹੀਂ ਮਨਾਈ ਜਾਂਦੇ। ਆਪਾਂ ਤਾਂ ਹੁਣ ਕੱਲ੍ਹ ਨੂੰ ਹੀ ਮਨਾਵਾਂਗੇ, 20 ਦੀ ਕਹਿੰਦੇ ਆ ਹਨਾ।
ਹਾਂਜੀ ਵੀਰੇ।
ਤੇ ਸੁਖਵੀਰ ਬਾਈ ਅੱਜ ਫਿਰ ਕੋਲ ਕੋਲ ਜਾਨਵਰ ਹੈ ਤਿੰਨ, ਤਿੰਨਾਂ ਦੀ ਡਿਟੇਲ ਦੱਸੀ।
ਤਿੰਨ ਆ ਵੀਰੇ ਜਾਨਵਰ, ਜਾਨਵਰ ਤਿੰਨ ਆ ਵੀਰੇ।
ਆਪਾਂ ਸ਼ੁਰੂਆਤ ਕਰੀਏ ਝੋਟੀ ਤੋਂ, ਕੀ ਡਿਟੇਲ ਆ ਬਾਈ?
ਇਹ ਝੋਟੀ ਵੀਰੇ ਦੋਂਦੇ ਦੰਦ ਚੱਕਦੀ ਆ, ਠੀਕ ਆ, 2.5 ਸਾਲ ਦੀ ਹੋਊਗੀ ਹਨਾ, 2.75 ਸਾਲ ਦੀ।
ਠੀਕ ਆ, ਠੀਕ ਆ। ਸੋਹਣੀ ਸੁਨੱਖੀ ਬਹੁਤ ਆ ਹਨਾ।
ਹਾਂਜੀ ਵੀਰੇ, ਜੈਡ ਬਲੈਕ ਆ।
ਟੀਕਾ ਤਾਂ ਲੈ ਲੂਗੀ ਵੀਰੇ ਭਾਜੀ,
ਹਾਂ ਵੀਰੇ ਲਈ ਲੈਣਾ ਟੀਕਾ ਤਾਂ ਪਾਊਡਰ ਪਾਉਣ ਦੀ ਦੇਰ ਆ ਇਹਨੂੰ, ਵਜਨ ਫੁੱਲ ਆ ਬਾਕੀ ਹਨਾ ਵੀਰੇ।
ਮੈਂ ਤਾਂ ਲੋੜ ਹੀ ਨਹੀਂ, ਵਜਨ ਪੂਰਾ ਬਾਕੀ ਪਾਉਣਾ ਤਾਂ ਪਾ ਦਵੇ। ਹੂੰ ਹੂੰ
ਤੇ ਇਹ ਥੋੜੀ ਜਿਹੀ ਇੱਕ ਥਾਂ ਹੀ ਖੜੀ ਸੀ ਵੀਰੇ, ਡਰਦੀ ਆ, ਐ ਨਹੀਂ ਕੋਈ ਚੱਕਰ, ਊਂ ਠੰਡੀ ਮਿੱਠੀ, ਐ ਨਹੀਂ ਅਗਲਾ ਕਹੂਗਾ ਵੀ ਮਗਰ ਪੈ ਜੂਗੀ।
ਠੀਕ ਆ, ਠੀਕ ਆ ਬਾਈ। ਨਹੀਂ ਨਹੀਂ ਠੀਕ ਆ ਵੱਡੇ ਬਾਈ, ਕੱਟੀ ਚੰਗੀ ਆ ਯਾਰ ਬਾਈ ਹਨਾ, ਸੁਨੱਖੀ ਵੀ ਆ ਬਾਈ।
ਹਾਂਜੀ ਹਾਂਜੀ ਵੀਰੇ।
ਕਿੰਨੇ ਦੀ ਦੇ ਦਈਏ ਵੀਰੇ?
ਤੇ ਛੋਟਾ ਜਿਹਾ ਮੁੱਲ ਹੀ ਆ ਯਾਰ ਬਾਈ, ਜਿੰਨੇ ਦੀ ਤੂੰ ਕਹੇਂਗਾ ਆਪਾਂ ਦੇ ਦਿਆਂਗੇ ਯਾਰ।
ਕਿੰਨਾ ਵੀਰੇ, ਕਿੰਨੇ ਦੀ,
ਤੈਨੂੰ ਪਤਾ ਹੀ ਆ ਲੋਕੀ ਮੁੱਲ ਕਰਦੇ, ਆਪਾਂ ਉਦੋਂ 1000 2000 ਘੱਟ ਦੇ ਦਿਆਂਗੇ ਯਾਰ।
ਕਿੰਨੇ ਦੀ ਦੇ ਦਈਏ? ਬਸ ਉਸ ਹਿਸਾਬ ਤੇ ਹੀ ਮੰਗ ਲਈ।
ਬਸ 36,000 ਦੀ ਕੱਟੀ ਦੇ ਦਿਆਂਗੇ ਯਾਰ, 36,000 ਦੀ ਬਸ ਮਾਨਤਾਨ ਕਰ ਦਿਆਂਗੇ ਯਾਰ, ਕਰ ਦਿਆਂਗੇ ਯਾਰ।
ਕਿੰਨੇ ਦੀ? ਮਾਨਤਾਨ ਵਿੱਚੋਂ ਕਰ ਦੇ ਉੱਪਰਲਾ 1000, ਠੀਕ, 35 ਦੀ।
ਚੱਲ ਵੀਰੇ। ਹਾਂਜੀ ਬਾਈ।
ਆਓ ਵਜਨ ਦੇ ਹਿਸਾਬ ਤੇ ਹੀ ਹੈ ਫਿਰ।
ਹਾਂ ਵੀਰੇ ਵਜਨ ਦੇ ਹਿਸਾਬ ਨਾਲ ਹੀ ਦੇ ਦੇਣੀ ਆ ਯਾਰ ਆਪਾਂ ਕੋਈ।
ਹਾਂ, ਬਣੀ ਬਣਾਈ ਦੇ ਦੇਣੀ ਹੈ ਨਾ।
ਹਾਂਜੀ ਬਾਈ।
ਠੀਕ ਆ ਬਾਈ, ਤੋਰ ਦਈਏ ਵੀਰੇ ਕਿ ਰਹਿਣ ਦਈਏ? ਕਾਹਲੀ ਹਾਂ ਡਰਦੀ।
ਮਾੜੀ ਡਰਦੀ ਆ ਯਾਰ ਵੀਰੇ, ਡਰੂਗੀ।
ਤੇ ਵੱਡੀ ਮੈਂ ਵੀਰੇ ਝੋਟੀ।
ਉਹਦੇ ਥੱਲੇ ਵੀਰੇ 5 ਕਿਲੋ ਦੁੱਧ ਹੋਊਗਾ, 4 ਕਿਲੋ ਆਪਦਾ ਜਿਹੜਾ ਮਰਜ਼ੀ ਪਹਾੜੇ ਤੇ ਮਿਲਦੀ ਆ, ਠੀਕ ਆ।
ਠੀਕ ਆ ਵੀਰੇ, ਠੀਕ ਆ। ਗੱਬਣ ਗੁੱਬਣ ਕੋਈ ਵੀਰੇ?
ਨਹੀਂ ਵੀਰੇ ਗੱਬਣ ਕੁਛ ਨਹੀਂ ਗੀ, ਆਪਾਂ ਖਾਲੀ ਕਹਿ ਕੇ ਦੇਣੀ ਆ ਵੀਰੇ, ਠੀਕ ਆ ਨਾ।
ਠੀਕ ਆ ਵੱਡੇ ਬਾਈ। ਤੇ ਇਹ ਪਹਿਲਾਂ ਗੱਬਣ ਗਈ ਸੀ, ਫਿਰ ਖਾਲੀ ਨਿਕਲ ਗਈ।
ਹਾਂਜੀ ਵੀਰੇ ਖਾਲੀ ਕਹਿ ਕੇ ਦੇਣੀ ਆ, ਇਹ ਕਲੀਅਰ ਨਹੀਂ ਹੁੰਦੀ ਗੀ ਝੋਟੀ, ਆਪਾਂ ਐਵੇਂ ਕਿਉਂ ਕਹੀ ਜਾਈਏ, ਠੀਕ ਹੈ ਨਾ।
ਬਸ ਠੀਕ ਆ ਵੱਡੇ ਬਾਈ।
ਜਿਹੜੀ ਗੱਲ ਆ ਗੱਲ ਆ ਵੀਰੇ।
ਨਹੀਂ ਨਹੀਂ ਸਿਆਣੀ ਗੱਲ ਨਹੀਂ। ਹਾਂ, ਇਹ ਟਾਈਮ ਕਿੰਨਾ ਹੋ ਗਿਆ?
ਹਾਂ ਉਹਦੇ ਕਿਵੇਂ ਮਹੀਨਾ ਸਵਾ ਮਹੀਨਾ ਬਸ ਇੱਥੇ ਜੇ ਆ ਬਾਈ ਯਾਰ, ਕਲੀਅਰ ਨਹੀਂ ਹੁੰਦੀ ਹੈ ਨਾ।
ਇਹ ਟਾਈਮ ਕਿੰਨਾ ਹੁੰਦਾ? ਮੰਨ ਲਾ ਇੱਥੇ ਹਜੇ ਕਲੀਅਰ ਨਹੀਂ ਹੁੰਦੀ ਹਨਾ। ਤੇ ਦੁੱਧ 4 ਕਿਲੋ ਆ।
ਉਹਦੇ ਦੁੱਧ 4 ਤੋਂ ਬਾਹਰ ਆ, ਉਹਦੇ ਟੀਕੇ ਤੇ ਮਿਲਦੀ, ਹੁਣ ਜਿਹੜਾ ਮਰਜ਼ੀ ਪਹਾੜੇ ਤੇ ਚੋ ਕੇ ਲੈ ਜੇ।
ਬਸ ਠੀਕ ਹੈ, ਸੀਲ ਚੋਣ ਨੂੰ ਹੈ।
ਹਾਂ ਬਾਈ ਫੁੱਲ।
ਕਿੰਨੇ ਦੀ ਦੇ ਦਈਏ ਵੀਰੇ?
ਇਹ ਛੋਟਾ ਜਿਹਾ ਮੁੱਲ ਹੀ ਆ ਯਾਰ, ਬਸ ਸਮਝ ਲਾ 46,000 ਦੀ ਝੋਟੀ ਦੇ ਦੇਣੀ।
ਕਿੰਨਾ? ਕਿਆ ਬਾਤ ਆ ਯਾਰ ਬਾਈ, ਹੋਰ ਫਿਰ ਕੀ ਚਾਹੀਦਾ ਬਾਈ? ਲੈ ਨਾਲੇ ਦੁੱਧ ਦਿੰਦੀ ਹੈ ਨਾ ਬਾਈ।
ਹੁਣ ਇਹ ਨਾ ਕੋਈ ਕਹਿ ਦੇਵੇ ਵੀ 40 ਲੈ ਲਾ 42 ਲੈ ਲਾ, ਆਪਾਂ ਬਾਈ ਕਹਿੰਦੇ ਪਹਿਲਾਂ ਕਹਿੰਦੇ।
ਨਹੀਂ ਨਹੀਂ ਨਹੀਂ, ਫਿਰ ਤਾਂ ਮਾੜੀ ਗੱਲ ਆ ਜਿਹੜਾ ਹੁਣ ਵੀ ਕਹੂਗਾ ਤਾਂ ਯਾਰ।
ਹਾਂਜੀ ਇਹਨੂੰ ਤੋਰ ਦਿੰਨੇ ਆ ਵੀਰੇ।
ਲੈ ਬਈ ਇਹਨੂੰ ਤਾਂ ਤੋਰ ਦਈਏ ਯਾਰ। ਹਾਂ, ਇਹਨੂੰ ਕੱਢ ਦੀ ਬਾਹਰ। ਲੈ ਮਿੱਤਰੋ, ਉਦੋਂ ਬਾਅਦ ਤੁਹਾਨੂੰ ਇੱਕ ਗਾਂ ਦੇ ਦੇਣੀ ਆਪਾਂ, ਉਹ ਵੀ ਭਾਅ ਬਿਲਕੁਲ ਲੋਟ ਹੀ ਕਰਾ ਦੇਣਾ ਅੱਜ। ਬਸ ਐ ਆ ਵੀ ਨਫਾ ਭਾਵੇਂ ਆਵੇ ਨਾ ਆਵੇ, ਬੋਹਣੀ ਕਰਨੀ ਆ ਕਰਾ ਦੀਵਾਲੀ ਤੇ ਬਸ। ਹਾਂ, ਸਾਨੂੰ ਵਪਾਰੀਆਂ ਨੂੰ ਬਈ ਇਹ ਚੀਜ਼ ਹੁੰਦੀ ਹੈ ਵੀ ਦੀਵਾਲੀ ਤੇ ਬੋਹਣੀ ਕਰਨੀ, ਨਫਾ ਅੱਡ ਹੁੰਦੀ।
ਲੈ ਵੀਰੇ ਏਡੀ ਝੋਟੀ ਦੇਣੀ ਨਹੀਂ ਕਿਸੇ ਨੇ 46,000 ਦੀ।
ਨਹੀਂ ਠੀਕ ਆ ਬਈ, ਲਿਆ ਵੀਰੇ। ਹਾਂ, ਇੱਥੇ ਰੱਖਦੀ ਟਿਕਾਣੇ। ਹਾਂ ਨਹੀਂ ਠੀਕ ਆ ਬਾਈ।
ਕਾਲੀਆਂ ਬਾਹਲੀਆਂ ਤੁਰਦੀਆਂ ਹਨਾ। ਹਾਂ, ਆ ਚੀਜ਼ ਹੁੰਦੀ ਬਾਈ। ਠੀਕ ਆ, ਲੇਵਾ ਸਾਫ ਆ ਯਾਰ ਕੱਟੀ ਦਾ ਹਨਾ। ਅੱਛਾ ਬਈ, ਇਹ ਵੀ ਤਾਂ
ਚਵਾਈ ਵੀਰੇ, ਥਣ ਚਵਾਈ ਦੀ ਗਾਰੰਟੀ ਆ ਆਪਣੀ, ਕੋਈ ਹੱਥ ਬਣਾ ਲਾਵੇ।
ਬਸ ਠੀਕ। ਤੇ ਆ ਬਾਈ ਜਿਹੜੀ ਸਾਹੀਵਾਲ ਆ,
ਇਹ ਗਾਂ ਬਾਈ ਚਾਰਾਂ ਤੋਂ ਬਾਹਰ ਹੋਊਗੀ, ਪੰਜਾਂ ਤੋਂ ਕੋਈ ਗੱਭਣ ਹੋਊਗੀ।
ਠੀਕ, 4.5 ਦੀ ਰੱਖ ਲਈਏ।
ਹਾਂਜੀ ਬਾਈ, ਦੁੱਧ ਹੋਊਗਾ 6 ਕਿਲੋ ਸਰਬੇ।
ਠੀਕ ਆ।
ਠੀਕ ਆ, ਆਪਾਂ 5 ਕਿਲੋ ਹੀ ਦੇਣਾ ਵੀਰੇ।
ਤੇ ਚਵਾਈ ਥਾਣ?
ਜਿਹੜਾ ਮੂਹਰਲਾ ਥਣ ਆ ਇਹਦਾ ਹਨਾ, ਛੋਟਾ ਦਿਖਾਉਂਦੀ ਆ, ਹੈ ਦੁੱਧ ਵਧੀਆ ਇਹ ਚ, ਪਰ ਆਪਾਂ ਘੱਟ ਮੰਨ ਕੇ ਹੀ ਦੇਣਾ ਅਗਲੇ ਨੂੰ।
ਹਾਂ ਹਾਂ, ਠੀਕ ਆ ਵੱਡੇ ਬਾਈ। ਠੀਕ,
ਠੀਕ ਹੈ ਨਾ, ਜਿਹੜਾ ਥੱਲੋਂ ਉੱਠ ਕੇ ਅਗਲਾ ਸਿਰ ਫੇਰ ਜੇ, ਉਹ ਗੱਲ ਨਹੀਂ ਵੀਰੇ।
ਨਹੀਂ ਸਿਆਣੀ ਗੱਲ। ਕਿੰਨੇ ਦੀ ਵੀਰੇ?
ਇਹ ਛੋਟਾ ਜਿਹਾ ਹੀ ਮੁੱਲ ਆ ਵੀਰੇ, ਬਸ ਜੈਸ ਨੋਈ 26,000 ਦੀ।
ਹਾਂ ਠੀਕ ਆ। ਜੇ ਕੋਈ ਕਹੇ ਜੋੜਾ ਹੀ ਲੈਣਾ ਝੋਟੀ ਤੇ?
ਹਾਂ, ਮਾਣ ਤਾਣ ਕਰ ਦਿਆਂਗੇ ਵੀਰੇ।
ਠੀਕ ਆ ਬਾਈ, ਰਹਿਣ ਦੇ ਤੋਰ ਨੂੰ ਗਾਂ ਵੀ ਹਨਾ।
ਹਾਂਜੀ ਬਾਈ।
ਨੰਬਰ ਬਾਈ?
94633 19970।
19900 94633 94633।
19970 ਵੀਰੇ, 19970।
ਹਾਂ, ਇਹ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕਹਿ ਮਿੱਤਰੋ, ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ।